Dilshad Akhtar ਸਾਹਿਬ ਦੇ ਪਿਤਾ ਜੀ ਆਉਂਦੇ ਰਹੇ ਤੇ ਬਾਪੂ ਜੀ ਹੁਣੀ ਸੁਣਦੇ ਰਹੇ। ਤੁਹਾਡੀ ਗਾਇਕੀ ਦੇ ਵਿੱਚ ਥੋੜ੍ਹਾ ਥੋੜ੍ਹਾ ਉਹ ਵੀ Dilshad Akhtar ਸਾਹਿਬ ਦੇ ਵੀ ਝਲਕ ਜੀ ਆਉਂਦੀ ਹੈਗੀ ਨਾ, ਉਹ ਵਜ੍ਹਾ ਇਹ ਵੀ ਹੋ ਸਕਦੀ ਹੈ?
ਵਜ੍ਹਾ ਤੱਕ ਚਲੋ ਇੱਕ ਤਾਂ ਨੈਚੁਰਲ ਸਟਾਈਲ ਹੀ ਆਪਣਾ, ਹੁਣ ਆਵਾਜ਼ ਤਾਂ ਕੁਦਰਤੀ ਇਹੋ ਜਿਹੀ ਹੋਈ ਆ।
ਹਾਂ ਹਾਂ।
ਅਤੇ ਬਾਕੀ ਮੇਰਾ ਜਿਵੇਂ ਬੋਲੀ ਕਹਿ ਲਓ, ਉਸ ਨੇੜੇ ਸੀ ਕੋਟਕਪੂਰਾ ਮੋਗਾ ਏਰੀਆ, ਉਹ ਸ਼ਬਦ ਹੋ ਸਕਦਾ ਕੋਈ ਇਹੋ ਜਿਹੀ।
ਜੀ ਜੀ।
ਅਤੇ ਬਾਕੀ ਗਾਉਣ ਦਾ ਚਲੋ ਮੈਂ ਧੰਨ ਭਾਗ ਲੋਕਾਂ ਦਾ ਜਿਹਨਾਂ ਨੇ ਮੈਨੂੰ ਇਸ ਤਰ੍ਹਾਂ ਨਾਲ ਵੇਖਦੇ ਆ, ਉਹਨਾਂ ਨੂੰ ਕੁਛ ਸਵਾਦ ਆਉਂਦਾ।
ਲੋਕੀ ਥੱਲੇ ਲਿਖਦੇ ਹੈਗੇ ਨੇ ਤੁਹਾਡੇ ਸਵਾਦ ਆਉਂਦਾ।
ਹੁਣ ਮੈਥੋਂ ਹਰੇਕ ਪ੍ਰੋਗਰਾਮ ਦੇ ਵਿੱਚ ਨਾ ਦੋ ਤਿੰਨ ਗੀਤ ਬਾਈ ਜੀ ਉਹਨਾਂ ਦੇ ਲਵਾਉਂਦੇ ਆ।
ਹਾਂਜੀ।
ਮਨ ਵਿੱਚ ਵਸਦਾ ਸੱਜਣਾ ਵੇ ਨੇ ਅੱਖੀਆਂ ਤੋਂ ਦੂਰ, ਚਿੱਠੀ ਦੇ ਵਿੱਚ ਦੱਸ ਦਿਓ ਹੁਣ ਕੀ ਹਾਲ ਪ੍ਰੀਤੋ ਦਾ।
ਅੱਛਾ। ਹਾਂ ਹਾਂ, ਪ੍ਰੀਤੋ ਦਾ।
ਇਹ ਮਤਲਬ ਉਹਨਾਂ ਦੇ ਸਦਾਬਹਾਰ ਜਿਹੜੇ ਗਾਣੇ ਆ, ਅਤੇ ਜਿਨ੍ਹਾਂ ਨੂੰ ਚਲੋ ਕਿਸੇ ਨੂੰ ਕਿਸੇ ਜ਼ਰੀਏ ਸਕੂਨ ਕਿਸੇ ਨੂੰ ਆ ਰਿਹਾ, ਅਤੇ ਮੈਨੂੰ ਚਲੋ ਧੰਨ ਭਾਗ।
ਹਾਂ, ਕੋ ਥੱਲੇ ਮੈਂ ਮੈਸੇਜ ਪੜ੍ਹੇ ਤੁਹਾਡੇ ਗਾਣੇ ਥੱਲੇ ਤੇ ਕਹਿੰਦੇ ਬਾਈ ਦੀ ਆਵਾਜ਼ ਜਾਂ ਮਹਾਂਦਰਾ ਜਾਂ ਸਟਾਈਲ ਹਨਾ, ਭਾਰੀ ਆਵਾਜ਼ ਆ, ਬੇਸ ਆ ਬਹੁਤ ਜ਼ਿਆਦਾ ਨਾ ਕਰਕੇ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਅਤੇ ਨਹੀਂ, ਮੈਂ ਮਿਲ ਨਹੀਂ ਸਕਿਆ ਉਹਨਾਂ ਨੂੰ।
ਉਹਨਾਂ ਨੂੰ ਕਦੇ ਮਿਲੇ ਵੀ ਤੁਸੀਂ? ਮਿਲ ਨਹੀਂ ਸਿਆ ਨਾ ਕੋਈ।
ਹਾਂਜੀ।
ਮੇਰੇ ਉਹਨਾਂ ਦੇ 98 ਦੇ ਵਿੱਚ ਹੀ ਕਤਲ ਹੋ ਜਾਂਦਾ ਨਾ।
ਉਹਨਾਂ ਦਾ 97, 96, 97 ਸ਼ਾਇਦ ਹੋਇਆ, 96 ਇੱਥੇ ਹੀ ਹੋਇਆ ਸੀ।
ਇੱਥੇ ਕੀ ਹੋਇਆ? ਹਾਂ, ਇੱਥੇ ਕੀ ਹੋਇਆ ਨਾ।
ਹਾਂਜੀ, ਉਹ ਵੀ ਬੜੀ ਮਾੜੀ ਗੱਲ ਹੋਈ ਸੀ।
ਹਾਂ, ਬਹੁਤ ਕਰਕੇ ਨਾ।
ਹੂੰ।